ਸਤਿ ਸ੍ਰੀ ਅਕਾਲ। ਅੱਜ ਆਪਾਂ ਨਾ ਕੁਝ ਤਾਜ਼ਾ ਰਿਪੋਰਟਾਂ ਤੇ ਗੱਲ ਕਰ ਰਹੇ ਹਾਂ।
ਹਾਂਜੀ।
ਇਹ ਰਿਪੋਰਟਾਂ ਦੱਸ ਰਹੀਆਂ ਨੇ ਭਾਰਤ ਤੇ ਪਾਕਿਸਤਾਨ 'ਚ ਜੋ ਤਣਾਅ ਵਧਿਆ, ਉਹਦਾ ਪੰਜਾਬ ਤੇ ਕੀ ਅਸਰ ਪੈ ਰਿਹਾ ਹੈ। ਤਾਂ ਅੱਜ ਆਪਾਂ ਇਹੀ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਜ਼ਮੀਨੀ ਹਕੀਕਤ ਕੀ ਹੈ, ਮਤਲਬ ਪੰਜਾਬ 'ਚ ਕੀ ਚੱਲ ਰਿਹਾ ਹੈ, ਕਿਉਂਕਿ ਮਿਜ਼ਾਈਲਾਂ ਵਾਲੀ ਗੱਲ ਕਾਫੀ ਗੰਭੀਰ ਹੋ ਗਈ ਹੈ।
ਬਿਲਕੁਲ। ਤੇ ਇਹਨਾਂ ਰਿਪੋਰਟਾਂ 'ਚ ਦੇਖੋ ਸਾਫ਼ ਦੱਸਿਆ ਗਿਆ ਕਿ ਭਾਰਤ ਦੇ ਰੱਖਿਆ ਮੰਤਰਾਲੇ ਨੇ ਵੀ ਮੰਨਿਆ।
ਅੱਛਾ।
ਹਾਂਜੀ, ਕਿ ਪਾਕਿਸਤਾਨ ਨੇ ਮਿਜ਼ਾਈਲਾਂ ਦਾਗੀਆਂ ਸੀ ਉੱਤਰੀ ਤੇ ਪੱਛਮੀ ਭਾਰਤ 'ਚ ਕਈ ਥਾਵਾਂ ਤੇ, ਜਿਵੇਂ ਪਠਾਨਕੋਟ, ਅੰਮ੍ਰਿਤਸਰ, ਬਠਿੰਡਾ।
ਓਹੋ।
ਪਰ ਇਹ ਕਹਿੰਦੇ ਨੇ ਕਿ ਭਾਰਤੀ ਡਿਫੈਂਸ ਸਿਸਟਮ ਨੇ ਉਹਨਾਂ ਨੂੰ ਮਤਲਬ ਹਵਾ 'ਚ ਹੀ ਰੋਕ ਲਿਆ।
ਚਲੋ ਸ਼ੁਕਰ ਹੈ।
ਹਾਂ, ਤੇ ਜਵਾਬ 'ਚ ਭਾਰਤ ਨੇ ਵੀ ਕਾਰਵਾਈ ਕੀਤੀ ਹੈ। ਉਹ ਕਹਿ ਰਹੇ ਨੇ ਕਿ ਲਾਹੌਰ ਕੋਲ ਪਾਕਿਸਤਾਨ ਦਾ ਡਿਫੈਂਸ ਸਿਸਟਮ ਨਸ਼ਟ ਕੀਤਾ।
ਅੱਛਾ।
ਤੇ ਇਹਦਾ ਸਿੱਧਾ ਅਸਰ ਫਿਰ ਪੰਜਾਬ 'ਚ ਦਿਖ ਰਿਹਾ ਹੋਣਾ।
ਬਿਲਕੁਲ, ਆ ਦੇਖੋ ਨਾ, ਅੰਮ੍ਰਿਤਸਰ 'ਚ ਜੇਠੂਵਾਲ, ਫਿਰ ਫਤਿਹਗੜ੍ਹ ਚੂੜੀਆਂ 'ਚ ਪੰਧੇਰ ਕਲਾਂ ਤੇ ਦਸੂਹਾ 'ਚ ਵੀ।
ਕੀ ਮਿਲਿਆ ਉੱਥੇ? ਉੱਥੇ ਖੇਤਾਂ 'ਚੋਂ ਮਿਜ਼ਾਈਲਾਂ ਦਾ ਮਲਬਾ ਮਿਲਿਆ ਹੈ, ਟੁਕੜੇ ਮਿਲੇ ਨੇ।
ਓਹੋ, ਤਾਂ ਫਿਰ ਤਾਂ ਲੋਕਾਂ 'ਚ ਡਰ ਹੋਣਾ ਹੀ ਹੈ।
ਹਾਂਜੀ, ਬਹੁਤ ਜ਼ਿਆਦਾ। ਇਸੇ ਕਰਕੇ ਫਿਰ ਪ੍ਰਸ਼ਾਸਨ ਨੇ ਕਈ ਕਦਮ ਚੁੱਕੇ ਨੇ, ਮਤਲਬ ਸਖਤੀ ਕੀਤੀ ਹੈ।
ਜਿਵੇਂ ਕਿ?
ਜਿਵੇਂ ਗੁਰਦਾਸਪੁਰ ਜ਼ਿਲ੍ਹੇ 'ਚ ਰਾਤ ਨੂੰ 9 ਵਜੇ ਤੋਂ ਸਵੇਰੇ 5 ਵਜੇ ਤੱਕ ਬਲੈਕਆਊਟ ਰਹੇਗਾ, ਰੋਜ਼।
ਪੂਰਾ ਹਨੇਰਾ?
ਹਾਂ, ਪੂਰਾ ਹਨੇਰਾ, ਤਾਂ ਕਿ ਰਾਤ ਨੂੰ ਕੋਈ ਟਾਰਗੇਟ ਨਾ ਬਣ ਸਕੇ। ਤੇ ਨਾਲ ਹੀ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ, ਉੱਥੇ ਆਤਿਸ਼ਬਾਜ਼ੀ ਤੇ ਪੂਰੀ ਪਾਬੰਦੀ ਲਾ ਦਿੱਤੀ ਹੈ।
ਅੱਛਾ, ਇਹ ਵੀ ਠੀਕ ਹੈ, ਕਿਤੇ ਕੋਈ ਗਲਤਫਹਿਮੀ ਨਾ ਹੋ ਜਾਵੇ।
ਬਿਲਕੁਲ।
ਤੇ ਇਹਦੇ ਨਾਲ ਹੀ ਖਬਰ ਆਈ ਸੀ ਕਿ ਸਕੂਲ ਕਾਲਜ ਵੀ ਬੰਦ ਨੇ।
ਹਾਂਜੀ, ਪੂਰੇ ਪੰਜਾਬ 'ਚ ਅੱਜ ਤੋਂ 3 ਦਿਨ ਲਈ ਸਾਰੇ ਸਕੂਲ, ਕਾਲਜ, ਯੂਨੀਵਰਸਿਟੀਆਂ।
ਅੱਛਾ, ਯੂਨੀਵਰਸਿਟੀਆਂ ਵੀ?
ਹਾਂਜੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੋਵਾਂ ਨੇ ਆਪਣੀਆਂ ਪ੍ਰੀਖਿਆਵਾਂ ਵੀ ਅੱਗੇ ਪਾ ਦਿੱਤੀਆਂ ਨੇ ਕੁਝ ਤਰੀਕਾਂ ਦੀਆਂ।
ਮਤਲਬ ਆਮ ਜ਼ਿੰਦਗੀ ਤੇ ਕਾਫੀ ਅਸਰ ਪੈ ਰਿਹਾ ਹੈ।
ਬਹੁਤ ਜ਼ਿਆਦਾ। ਤੇ ਸਰਕਾਰ ਨੇ ਲੋਕਾਂ ਦੀ ਮਦਦ ਲਈ ਕੰਟਰੋਲ ਰੂਮ ਤੇ ਐਮਰਜੈਂਸੀ ਨੰਬਰ ਵੀ ਜਾਰੀ ਕੀਤੇ ਨੇ।
ਹਾਂ, ਇਹ ਜ਼ਰੂਰੀ ਸੀ। ਨੰਬਰ ਯਾਦ ਨੇ?
ਹਾਂ, 0172 274 180 3 ਤੇ 0172 274 9901। ਨਾਲ ਹੀ ਇੱਕ ਹੋਰ ਵੱਡੀ ਗੱਲ।
ਕੀ?
ਕਿ ਜ਼ਰੂਰੀ ਚੀਜ਼ਾਂ ਦੀ ਜਮਾਖੋਰੀ ਨਾ ਹੋਵੇ, ਕਾਲਾ ਬਾਜ਼ਾਰੀ ਨਾ ਹੋਵੇ। ਮੋਹਾਲੀ ਤੇ ਅੰਮ੍ਰਿਤਸਰ 'ਚ ਸਖਤ ਹੁਕਮ ਦਿੱਤੇ ਨੇ।
ਹਾਂ, ਇਹ ਬਹੁਤ ਹੁੰਦਾ ਹੈ ਐਸੇ ਮੌਕਿਆਂ ਤੇ।
ਹਾਂਜੀ, ਅੰਮ੍ਰਿਤਸਰ 'ਚ ਤਾਂ ਇੱਕ ਟੋਲ ਫ੍ਰੀ ਨੰਬਰ 0183 256 466 ਵੀ ਦਿੱਤਾ ਗਿਆ ਹੈ, ਜੇ ਕੋਈ ਸ਼ਿਕਾਇਤ ਕਰਨੀ ਹੋਵੇ।
ਇਹ ਚੰਗਾ ਕੀਤਾ। ਪਰ ਇੱਕ ਗੱਲ ਹੋਰ, ਸੈਰ ਸਪਾਟੇ ਦਾ ਕੀ ਹਾਲ ਹੈ? ਅੰਮ੍ਰਿਤਸਰ ਤਾਂ ਟੂਰਿਸਟ ਹੱਬ ਹੈ।
ਉਹਦਾ ਤਾਂ ਬਹੁਤ ਬੁਰਾ ਹਾਲ ਹੈ ਜੀ। ਰਿਪੋਰਟਾਂ ਕਹਿ ਰਹੀਆਂ ਨੇ ਕਿ ਹੋਟਲਾਂ 'ਚ 95% ਕਮਰੇ ਖਾਲੀ ਪਏ ਨੇ।
95%?
ਹਾਂਜੀ, ਤੇ ਦਰਬਾਰ ਸਾਹਿਬ 'ਚ ਵੀ ਸੰਗਤ ਘਟ ਗਈ ਹੈ ਕਾਫੀ। ਲੋਕ ਆਪਣੀਆਂ ਬੁਕਿੰਗਾਂ ਕੈਂਸਲ ਕਰ ਰਹੇ ਨੇ। ਡਰ ਦਾ ਮਾਹੌਲ ਹੈ ਨਾ।
ਸਮਝ ਆਉਂਦੀ ਹੈ ਗੱਲ।
ਤੇ ਕੀ ਲੋਕ ਪਿੰਡ ਛੱਡ ਕੇ ਵੀ ਜਾ ਰਹੇ ਨੇ ਸਰਹੱਦੀ ਇਲਾਕਿਆਂ ਤੋਂ?
ਕੁਝ ਖਬਰਾਂ ਆਈਆਂ ਨੇ ਇਸ ਤਰ੍ਹਾਂ ਦੀਆਂ ਵੀ। ਹਾਲਾਂਕਿ ਸਰਕਾਰ ਦੇ ਨੁਮਾਇੰਦੇ, ਜਿਵੇਂ ਆਪ ਦੇ ਵਿਧਾਇਕ ਤੇ ਮੰਤਰੀ, ਉਹ ਲੋਕਾਂ ਨੂੰ ਸਮਝਾ ਰਹੇ ਨੇ ਕਿ ਨਾ ਜਾਓ, ਹੌਸਲਾ ਰੱਖੋ।
ਤੇ ਸ਼੍ਰੋਮਣੀ ਕਮੇਟੀ ਨੇ ਵੀ ਕੁਝ ਕੀਤਾ ਹੈ?
ਹਾਂਜੀ, SGPC ਨੇ ਵੀ ਸਰਹੱਦੀ ਇਲਾਕਿਆਂ ਦੇ ਗੁਰਦੁਆਰਿਆਂ ਨੂੰ ਕਿਹਾ ਹੈ ਕਿ ਜੇ ਲੋਕ ਹਿਜਰਤ ਕਰਕੇ ਆਉਂਦੇ ਨੇ ਤਾਂ ਉਹਨਾਂ ਦੇ ਰਹਿਣ ਤੇ ਲੰਗਰ ਦਾ ਪੂਰਾ ਪ੍ਰਬੰਧ ਕੀਤਾ ਜਾਵੇ।
ਇਹ ਚੰਗੀ ਗੱਲ ਹੈ, ਕਮਿਊਨਿਟੀ ਵੱਲੋਂ ਸਹਾਰਾ ਮਿਲਣਾ ਚਾਹੀਦਾ ਹੈ। ਅੱਛਾ, ਇੱਕ ਹੋਰ ਖਬਰ ਸੀ, ਉਹ ਰਿਲਾਇੰਸ ਵਾਲੀ, ਉਹ ਕੀ ਸੀ?
ਹਾਂ, ਉਹ ਥੋੜੀ ਅਜੀਬ ਜਿਹੀ ਗੱਲ ਸੀ। ਰਿਲਾਇੰਸ ਕੰਪਨੀ ਨੇ ਨਾ ਭਾਰਤੀ ਫੌਜ ਦੇ ਇੱਕ ਆਪਰੇਸ਼ਨ ਦਾ ਨਾਮ ਆਪਰੇਸ਼ਨ ਸਿੰਦੂਰ, ਉਹਦਾ ਟ੍ਰੇਡਮਾਰਕ ਲੈਣ ਲਈ ਅਪਲਾਈ ਕਰਤਾ।
ਹੈਂ? ਟ੍ਰੇਡਮਾਰਕ?
ਹਾਂਜੀ। ਫਿਰ ਜਦੋਂ ਸੋਸ਼ਲ ਮੀਡੀਆ ਤੇ ਰੌਲਾ ਪਿਆ, ਵਿਰੋਧ ਹੋਇਆ, ਤਾਂ ਕੰਪਨੀ ਨੇ ਅਰਜ਼ੀ ਵਾਪਸ ਲੈ ਲਈ। ਕਹਿੰਦੇ ਜੀ ਕਿਸੇ ਜੂਨੀਅਰ ਬੰਦੇ ਨੇ ਗਲਤੀ ਨਾਲ ਕਰਤਾ ਸੀ।
ਕਮਾਲ ਹੈ, ਐਸੇ ਮਾਹੌਲ 'ਚ ਵੀ?
ਖੈਰ, ਸੁਰੱਖਿਆ ਪੱਖੋਂ ਹੋਰ ਵੀ ਕਦਮ ਚੁੱਕੇ ਗਏ ਨੇ। ਪੰਜਾਬ ਦੇ ਨਾਲ-ਨਾਲ ਹਰਿਆਣਾ, ਰਾਜਸਥਾਨ, ਹਿਮਾਚਲ, ਗੁਜਰਾਤ।
ਗੁਆਂਢੀ ਸੂਬੇ?
ਹਾਂ, ਸਭ ਥਾਂ ਪੁਲਿਸ ਤੇ ਹੋਰ ਜ਼ਰੂਰੀ ਸੇਵਾਵਾਂ ਵਾਲਿਆਂ ਦੀਆਂ ਛੁੱਟੀਆਂ ਰੱਦ ਕਰਤੀਆਂ।
ਓਕੇ।
ਪਿੰਡਾਂ 'ਚ ਜਿਹੜੀਆਂ ਸੋਲਰ ਸਟਰੀਟ ਲਾਈਟਾਂ ਨੇ, ਉਹ ਵੀ ਰਾਤ ਨੂੰ ਬੰਦ ਰੱਖਣ ਦੇ ਹੁਕਮ ਨੇ।
ਅੱਛਾ, ਉਹ ਵੀ ਬਲੈਕਆਊਟ ਦਾ ਹਿੱਸਾ ਹੀ ਹੋ ਗਿਆ।
ਹਾਂਜੀ। ਇਹ ਸਭ ਤੋਂ ਵੱਡੀ ਗੱਲ, ਜਿਹੜੀ ਅਟਾਰੀ, ਹੁਸੈਨੀਵਾਲਾ ਤੇ ਸਾਦਕੀ ਤੇ ਰੀਟਰੀਟ ਸੈਰੇਮਨੀ ਹੁੰਦੀ ਸੀ,
ਹਾਂ, ਉਹ ਤਾਂ ਬੜੀ ਮਸ਼ਹੂਰ ਹੈ।
ਉਹ ਵੀ ਬੰਦ ਕਰ ਦਿੱਤੀ ਗਈ ਹੈ ਅਗਲੇ ਹੁਕਮਾਂ ਤੱਕ।
ਤਾਂ ਫਿਰ ਕੁੱਲ ਮਿਲਾ ਕੇ ਇਹਨਾਂ ਰਿਪੋਰਟਾਂ ਤੋਂ ਇਹੀ ਲੱਗ ਰਿਹਾ ਹੈ ਕਿ ਪੰਜਾਬ ਤੇ ਬਹੁਤ ਮਤਲਬ ਗਹਿਰਾ ਅਸਰ ਪੈ ਰਿਹਾ ਹੈ ਇਸ ਤਣਾਅ ਦਾ। ਸਿਰਫ ਸੁਰੱਖਿਆ ਨਹੀਂ, ਆਰਥਿਕਤਾ, ਸਮਾਜਿਕ ਜੀਵਨ, ਸਭ ਕੁਝ ਹਿੱਲ ਗਿਆ।
ਹਾਂ, ਬਿਲਕੁਲ। ਅਸਰ ਬਹੁਪੱਖੀ ਹੈ। ਪ੍ਰਸ਼ਾਸਨ ਕੋਸ਼ਿਸ਼ ਕਰ ਰਿਹਾ ਹੈ, ਪਰ ਸਥਿਤੀ ਤਣਾਅ ਵਾਲੀ ਤਾਂ ਹੈਗੀ ਹੈ। ਤੇ ਪੁਲਿਸ ਕਹਿ ਰਹੀ ਹੈ ਕਿ ਸੋਸ਼ਲ ਮੀਡੀਆ ਤੇ ਵੀ ਨਜ਼ਰ ਰੱਖ ਰਹੇ ਨੇ ਤਾਂ ਕਿ ਕੋਈ ਅਫਵਾਹ ਨਾ ਫੈਲਾਵੇ।
ਹਾਂ, ਇਹ ਬਹੁਤ ਜ਼ਰੂਰੀ ਹੈ ਅੱਜਕੱਲ੍ਹ। ਪਰ ਇੱਕ ਸਵਾਲ ਮੇਰੇ ਮਨ 'ਚ ਆ ਰਿਹਾ ਹੈ।
ਪੁੱਛੋ।
ਕਿ ਇਹ ਜਿਹੜਾ ਲੰਬਾ ਚੱਲਣ ਵਾਲਾ ਤਣਾਅ ਹੁੰਦਾ ਹੈ ਨਾ, ਇਹਦਾ ਸਿਰਫ ਤੁਰੰਤ ਦੇਖਣ ਵਾਲੇ ਅਸਰਾਂ ਤੋਂ ਇਲਾਵਾ ਲੋਕਾਂ ਦੇ ਹੌਸਲੇ ਤੇ, ਉਹਨਾਂ ਦੀ ਰੋਜ਼ੀ ਰੋਟੀ ਤੇ, ਪੂਰੇ ਸਮਾਜਿਕ ਮਾਹੌਲ ਤੇ ਲੰਬੇ ਸਮੇਂ 'ਚ ਕੀ ਅਸਰ ਪੈਂਦਾ ਹੋਵੇਗਾ? ਸਰਹੱਦੀ ਲੋਕਾਂ ਲਈ ਇਹ ਕਿੰਨਾ ਔਖਾ ਹੁੰਦਾ ਹੋਵੇਗਾ?
ਇਹ ਬਹੁਤ ਵੱਡਾ ਤੇ ਅਹਿਮ ਸਵਾਲ ਹੈ। ਇਹਦਾ ਅਸਰ ਬਹੁਤ ਡੂੰਘਾ ਹੁੰਦਾ ਹੈ, ਮਨੋਵਿਗਿਆਨਿਕ ਪੱਧਰ ਤੇ ਵੀ। ਇਸ ਬਾਰੇ ਸੱਚੀ ਹੋਰ ਵਿਚਾਰ ਕਰਨ ਦੀ ਲੋੜ ਹੈ।